ਸਿਰ ਤੇ ਮਾਰਦੇ ਆ। ਉਹ ਪਿੱਛੇ ਹੋ ਜਾ।
ਬੰਦ ਕੀਤੀ ਕਰੋ।
ਭਾਜੀ ਬਾਹਰ ਜਾਣਾ।
ਕਹਿੰਦੇ ਅਠਾਰ੍ਹਵੇਂ ਚ ਮੁੰਡਾ ਬਦਨਾਮ ਹੋ ਗਿਆ। ਜੀ ਹਾਂ, ਇਹ ਤਸਵੀਰਾਂ ਦੇਖ ਲਓ। ਉੱਨੀ ਸਾਲ ਦੀ ਉਮਰ ਦੇ ਵਿੱਚ ਇਸ ਬਾਰ੍ਹਵੀਂ ਪੜ੍ਹੇ ਨੌਜਵਾਨ ਦੇ ਉੱਤੇ ਪਹਿਲਾ ਪਰਚਾ ਹੋ ਗਿਆ ਸੀਗਾ ਤੇ ਦੱਸ ਦਈਏ ਕਿ ਹੁਣ ਇਸ ਬਾਈ ਸਾਲਾ ਨੌਜਵਾਨ ਦਾ ਘਰ ਢਾਹ ਦਿੱਤਾ ਗਿਆ ਹੈ। ਬਾਰ੍ਹਵੀਂ ਤੱਕ ਪੜ੍ਹਿਆ ਸੀ ਇਹ ਨੌਜਵਾਨ, ਚਾਰ ਚਾਰ ਐਨਡੀਪੀਐਸ ਐਕਟ ਦੇ ਮਾਮਲੇ ਦਰਜ ਸੀਗੇ। ਰੋਹਿਤ ਉਰਫ ਕਾਲੂ ਦੇ ਨਾਮ ਨਾਲ ਇੱਕ ਕੁਖਿਆਤ ਸੀਗਾ ਤੇ ਹੁਣ ਦੇਖ ਸਕਦੇ ਹੋ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਅ, ਬਣਦੀ ਕਾਰਵਾਈ ਕੀਤੀ ਗਈ ਹੈ। ਨਸ਼ਾ ਤਸਕਰ ਰੋਹਿਤ ਉਰਫ ਕਾਲੂ ਦਾ ਮਕਾਨ ਢਾਹ ਦਿੱਤਾ ਗਿਆ ਹੈ। ਕਿਸ ਤਰੀਕੇ ਦੇ ਨਾਲ ਅ, ਨਸ਼ੇ ਦੀ ਕਮਾਈ ਨਾਲ ਬਣਾਇਆ ਗਿਆ ਮਕਾਨ ਪੁਲਿਸ ਦੀ ਸਖਤ ਕਾਰਵਾਈ ਦਾ ਹੁਣ ਸ਼ਿਕਾਰ ਹੋ ਚੁੱਕਿਆ ਹੈ। ਪੁਲਿਸ ਕਮਿਸ਼ਨਰ ਨੇ ਦੱਸਿਆ ਹੈ ਕਿ ਪੰਦਰਾਂ ਨਸ਼ਾ ਤਸਕਰ ਦਾ ਘਰ ਢਾਇਆ ਗਿਆ ਹੈ। ਰੋਹਿਤ ਉਰਫ ਕਾਲੂ ਇਸ ਸਮੇਂ ਜੇਲ੍ਹ ਦੇ ਵਿੱਚ ਹੈ ਤੇ ਇਸ ਖਿਲਾਫ ਚਾਰ ਚਾਰ ਐਨਡੀਪੀਐਸ ਐਕਟ ਦੇ ਮਾਮਲੇ ਜਿਹੜੇ ਨੇ ਦਰਜ ਨੇ। ਪੁਲਿਸ ਕਮਿਸ਼ਨਰ ਨੇ ਦੱਸਿਆ ਹੈ ਕਿ ਇਸ ਦੀ ਉਮਰ ਬਾਈ ਸਾਲ ਦੇ ਕਰੀਬ ਹੈ ਤੇ ਇਹ ਬਾਰ੍ਹਵੀਂ ਕਲਾਸ ਤੱਕ ਪੜ੍ਹਿਆ ਹੈ। ਪੁਲਿਸ ਕਮਿਸ਼ਨਰ ਨੇ ਨੌਜਵਾਨਾਂ ਨੂੰ ਇਹ ਵੀ ਅਪੀਲ ਕੀਤੀ ਹੈ ਕਿ ਮਿਹਨਤ ਦੀ ਕਮਾਈ ਕਰਨ ਤੇ ਆਪਣਾ ਘਰ ਚਲਾਉਣ। ਜੇਕਰ ਤੁਸੀਂ ਅਜਿਹੀਆਂ ਅ, ਕਮਾਈਆਂ ਦੇ ਨਾਲ ਘਰ ਬਣਾਓਗੇ ਤਾਂ ਉਸ ਦਾ ਸਿਲਾ, ਉਸ ਦਾ ਅੰਜਾਮ ਇਹੀ ਹੋਵੇਗਾ।